ਮੇਰੇ ਵੱਲੋਂ ਤੁਹਾਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਦੇ ਵਲੌਗ ਤੁਹਾਡਾ ਸਵਾਗਤ ਕਰਦੇ ਹਾਂ। ਹੁਣ ਫੇਰ ਦਰਿਆ ਚੜ੍ਹ ਗਿਆ ਵਾ, ਪਹਿਲਾਂ ਪਾਣੀ ਘਟਿਆ ਸੀ, ਹੁਣ ਤੇ ਆਹ ਸਾਰੇ ਬੰਨੇ ਪਾਣੀ ਪਾਣੀ ਆ। ਪਾਣੀ ਦਾ ਬਹਾਅ ਵੀ ਤੇਜ਼ ਆ, 10-12 ਫੁੱਟ ਦੇ ਕਰੀਬ ਪਾਣੀ ਹੈਗਾ ਵਾ। ਤੇ ਅੱਜ ਦੱਸਣ ਡੇ ਸੀ ਟੀਵੀ 'ਚ ਕਿ ਡੈਮ ਦਾ ਲੈਵਲ ਜਿਹੜਾ ਉੱਤੋਂ ਵੀ 2-3 ਫੁੱਟ ਉੱਪਰ ਚਲ ਗਿਆ ਵਾ ਡੇਂਜਰ ਲੈਵਲ ਤੋਂ। ਤੇ ਹੁਣ ਉਹਨਾਂ ਨੇ ਪਾਣੀ ਵਧਾਉਣਾ ਵਾ, ਘਟਣ ਦੀ ਆਸ ਕਹਿ ਨਹੀਂ ਸਕਦੇ ਘਟ ਜੇ, ਪਹਿਲਾਂ ਵੀ ਜ਼ਰੂਰ ਘਟਿਆ ਸੀ। ਆਵੇ ਹੁਣ ਤੇ ਜਿਹੜੇ ਪਹਿਲਾਂ ਨੰਗੇ ਹੋਏ ਝੋਨੇ ਸੀ ਨਾ, ਖਤਮ ਆ ਹੁਣ, ਹੁਣ ਗਏ ਉਹ, ਹੁਣ ਨਹੀਂ ਉਹਨਾਂ ਦਾ ਕੁਛ ਵੀ ਬਚਾਅ, ਕਿਉਂਕਿ ਆਹ ਜਿਹੜੇ ਪਹਿਲਾਂ ਉੱਚੀਆਂ ਥਾਵਾਂ ਤੇ ਸੀ ਉਹੋ ਹੀ ਬਚੇ ਹੁਣ, ਗਾੜੀ ਕਹਿ ਨਹੀਂ ਸਕਦੇ ਪਾਣੀ ਹੁਣ ਇਹਤੋਂ ਵੀ ਕਿੰਨਾ ਵਧਾਉਣ। ਪਾਣੀ ਚੜ੍ਹ ਗਿਆ ਵਾ ਤੇ ਜਿਹੜੇ ਨੀਵੀਆਂ ਥਾਵਾਂ ਤੇ ਬੰਨ੍ਹ ਵਾਲੇ ਆ, ਮਜ਼ਬੂਤ ਕਰੋ ਆਪਣੇ। ਆਹ ਸਾਰਾ ਕਾਸਾ ਵੇਖ ਲਓ, ਪਾਣੀ 'ਚ ਡੁੱਬਿਆ ਪਿਆ ਹੁਣ। ਉਹ ਉੱਥੋਂ ਧੁੱਸੀ ਬੰਨ੍ਹ ਤੱਕ ਪਾਣੀ ਆ। ਜਿਹੜਾ ਇਹ ਹੈਗਾ ਵਾ ਢਿਲਵਾਂ ਨਡਾਲਾ ਦਾ ਬੰਨ੍ਹ ਆ, ਇਹ ਢਿਲਵਾਂ ਲਾਗੋਂ ਜਾ ਕੇ ਦਰਿਆ ਦੇ ਲਾਗੇ ਆਉਂਦਾ। ਜਿਹੜਾ ਇੱਧਰ ਨਡਾਲਾ ਸਾਈਡ ਆ, ਇਹ ਦਰਿਆ ਤੋਂ ਕਾਫੀ ਹਟਵਾਂ, 2-3 ਕਿਲੋਮੀਟਰ ਹਟਵਾਂ ਵਾ, 3 ਕਿਲੋਮੀਟਰ ਦਰਿਆ ਤੋਂ। ਤੇ ਜੋ ਅੱਜ ਦੀ ਸੂਰਤ ਹਾਲ ਆਵੇ, ਵੜ ਗਿਆ ਸਾਰੀਆਂ ਆਹ ਬੂਝਿਆਂ ਜਿਹਾਂ 'ਚ ਵੀ ਪਾਣੀ ਵੜਿਆ ਵਾ, ਫੁੱਲ ਵਾ। ਆਹ ਪਾਣੀ ਦਾ ਤੁਹਾਨੂੰ ਸ਼ੋਰ ਸੁਣਦਾ ਹੋਣਾ, ਕਿੱਦਾਂ ਘੁੰਮਣ ਘੇਰੀਆਂ ਪੈ ਰਹੀਆਂ। ਪਾਣੀ ਦੀ ਸਪੀਡ ਬਹੁਤ, ਬਹੁਤ ਤੇਜ਼ ਪਾਣੀ ਵਗਣ ਡਿਆ ਵਾ। ਤੇ ਬੇਨਤੀ ਆ, ਹੁਣ ਨਾ ਲਾਗੇ ਜਾਇਓ, ਆਇਓ, ਕੋਈ ਬਾਈਕਾਂ ਬੂਕਾਂ ਵਾਲਾ ਵਾ, ਆਪਣਾ ਸਮਾਨ ਪਰਾਂ ਹੀ ਰੱਖਿਓ। ਕਿ ਇਹ ਨਾ ਕਿ ਜਿਹੜੇ ਘਟ ਗਿਆ ਪਾਣੀ, ਘਟਿਆ ਤੇ ਵੜਿਆ ਵਾ ਉਹ ਲੋਕਾਂ ਦੇ ਘਰੀਂ, ਜਿਹੜੇ ਬੈਕੋਂ ਜਿਹੜੇ ਬੰਨ੍ਹ ਤੋਂ ਉਰਲੇ ਬੰਨੇ ਘਰ ਆ, ਪਾਣੀ ਆ ਪਾਣੀ ਉਹਨਾਂ 'ਚ। ਹੋਵੇ ਆ ਵੀ ਘਰ ਦਿਸਦੇ ਹੋਣੇ ਆ, ਇਹ ਪਾਣੀ ਆ ਇੱਥੇ। ਹੈਂ। ਤੇ ਸਾਡੇ ਪਿੰਡ ਦਾ ਤਾਂ ਝੋਨਾ ਜੀ ਟੋਟਲੀ ਖਤਮ ਹੀ ਆ, ਡੁੱਬਿਆ ਪਿਆ। ਤੇ ਪਾਣੀ ਇਸ ਵੇਲੇ ਕਾਫੀ ਆ।
ਤੇ ਜਿਹੜਾ ਕੀ ਹੈਗੇ ਆ ਉਹ ਤੇ ਜੀਰੀਆਂ ਦਾ ਤਾਂ ਬਾਈ ਟੋਟਲੀ ਖਤਮ ਆ ਹੁਣ। ਘੁੰਮਣ ਘੇਰੀਆਂ ਇੰਨੀਆਂ ਪਾਉਣ ਡਿਆ ਨਾ। ਪਹਿਲਾਂ ਜਿੱਦਣ ਪਿਛਲੇ ਵਲੌਗ 'ਚ ਇੱਥੇ ਪਾਣੀ ਲੱਥ ਚੁੱਕਿਆ ਸੀ, ਬਹੁਤ ਲੱਥਾ ਸੀ ਤੇ ਚਲੋ ਇੰਨੇ ਨਾਲ ਸੀ ਕਿ ਸੁੱਖ ਦਾ ਸਾਹ ਆਇਆ ਸੀ। ਤੇ ਹੁਣ ਤਾਂ ਉਹਨਾਂ ਨੇ ਪਤਾ ਨਹੀਂ ਕਿੰਨਾ ਵਧਾਉਣਾ, ਅੱਜ ਪੂਰਾ ਭਰਿਆ ਵਾ ਇਹ। ਤੇ ਭਾਵੇਂ ਆਹ ਜਿਹੜੇ ਦਿਖਦੇ ਆ ਝੋਨੇ ਜੇ ਥੋੜ੍ਹੇ ਬਹੁਤੇ, ਇਹ ਵੀ ਰਾਤ ਰਾਤ ਡੁਬੋ ਦੇਣ। ਤੇ ਜਿਹੜੇ ਵੀਰ ਪਾਣੀ ਦੀ ਮਾਰ ਹੇਠ ਵਾ, ਆਪਣੇ ਬੰਨ੍ਹ ਭਾਈ ਮਜ਼ਬੂਤ ਤੇ ਰਾਤ ਰੂਤ ਵੀ ਗੇੜੇ ਮਾਰੋ, ਲਾਈਟਾਂ ਲੂਟਾਂ ਲਾ ਕੇ ਰੱਖੋ ਉੱਥੇ। ਉੱਤੇ ਸੋਲਰ ਲਾਈਟ ਲਾ ਛੱਡੋ, ਕਿਉਂਕਿ ਕਿਸੇ ਵੇਲੇ ਰਾਤ ਨੂੰ ਬੰਨ੍ਹਣਾ ਵੀ ਪੈ ਸਕਦਾ ਬੰਨ੍ਹ ਦਾ। ਪਾਣੀ ਦਾ ਤੁਹਾਨੂੰ ਪਤਾ ਖਾਰ ਪਾਉਣ ਲੱਗਿਆਂ ਟਾਈਮ ਨਹੀਂ ਲੱਗਦੀ। ਗੱਟੇ ਕੁੱਟੇ ਭਰ ਕੇ ਤੇ ਜਿੰਨੇ ਦਿਨ ਇਹਦਾ ਅਜੇ ਡਰ ਵਾ ਨਾ, ਤੇ ਰੱਖੋ ਆਪਣਾ। ਤੇ ਇਹ ਆਪਾਂ ਆਹ ਬਿਆਸ ਦਰਿਆ ਦੇ ਕੰਢੇ ਤੇ ਖੜ੍ਹੇ ਆਂ। ਹੈਂ, ਇੱਧਰਲੇ ਬੰਨੇ ਉੱਚਾ ਵਾ। ਤੇ ਮੇਰੇ ਵੀਰ ਹੱਥ ਬੰਨ੍ਹ ਕੇ ਬੇਨਤੀ ਹੈ, ਜੇ ਕਿੱਦਾਂ ਡੰਗਰ ਵੱਛਾ ਜੇ ਕਿਤੇ ਹੈਗਾ ਅਜੇ ਵੀ ਤੇ ਪਾਣੀ ਘਟੇ ਦਾ ਕਰਕੇ ਫੇਰ ਲਿਆਂਦਾ, ਉਹ ਕੱਢ ਲਓ। ਤੇ ਤੁਹਾਨੂੰ ਅੱਜ ਜੋ ਸੂਰਤ ਹਾਲ ਦਿਖਾ ਰਹੇ ਹਾਂ, ਸਥਿਤੀ ਹੈ ਇਹ ਵੇਲੇ ਪਾਣੀ ਦੀ, ਪਾਣੀ ਫੁੱਲ। ਤੇ ਉਹ ਕਿਸੇ ਦਾ ਸੋਲਰ ਆ, ਉਹ ਅੱਧਾ ਡੁੱਬ ਗਿਆ ਵਾ। ਤੇ ਇਹ ਵੇਲੇ ਆ ਵੇਖ ਲਓ, ਪਾਣੀ ਪਾਣੀ, ਜਿੱਧਰ ਨੂੰ ਨਿਗਾਹ ਜਾਂਦੀ ਆ, ਪਾਣੀ ਪਾਣੀ ਆ। ਉਹ ਆ ਵੇ, ਆਹ ਚਮਕਦਾ ਬੰਨ੍ਹ ਤੱਕ ਪਾਣੀ ਗਿਆ ਵਾ। ਹੈਂ। ਤੇ ਘੁੰਮਣ ਘੇਰੀਆਂ ਵੇਖ ਕਿੱਦਾਂ ਪਾਉਣ ਡਿਆ ਈ। ਆ ਵੇ, ਆਹ ਦਰਿਆ ਦੇ ਕੰਢੇ ਤੇ ਆ ਝੋਨਾ ਜਿਹੜਾ ਦਿਸ ਰਿਹਾ ਤੁਹਾਨੂੰ। ਇਹ ਉੱਚਾ ਵਾ ਦਰਿਆ ਨੂੰ ਕਾਫੀ, ਤੇ ਇਹੋ ਇੱਥੇ ਕਿਤੇ ਨੰਗਾ ਦੀਂਹਦਾ ਨਹੀਂ ਤੇ ਪਰਲੇ ਆ ਵੇ। ਜਿੰਨੇ ਵੀ ਇਹਦੇ ਨਾਲ ਪਿੰਡ ਲੱਗਦੇ ਤਕਰੀਬਨ ਖਤਮ ਆ। ਜੇ ਤਾਂ ਉਹਨਾਂ ਪਾਣੀ ਵਧਾਉਣਾ ਵਾ, ਹੁਣ ਜਿੱਦਾਂ ਉਹ ਲੈਵਲ ਦੱਸਣ ਡੇ ਨਾ, ਡੇਂਜਰ ਲੈਵਲ ਤੋਂ 2-3 ਫੁੱਟ ਉੱਚਾ ਵਾ, ਪਾਣੀ ਉੱਪਰ ਚਲ ਗਿਆ ਵਾ, ਤੇ ਉਹਨਾਂ ਨੇ ਹੁਣ ਪਾਣੀ ਕੱਢਣਾ ਹੀ ਆ, ਕਿਉਂਕਿ ਵੀ ਉਹਨਾਂ ਦੀ ਵੀ ਹੁਣ ਮਜਬੂਰੀ ਬਣ ਗਈ। ਤੇ ਇੱਕ ਬਾਈ ਜੀ ਅਫਵਾਹਾਂ ਤੇ ਘੱਟ ਯਕੀਨ ਕਰਿਓ। ਕਈ ਵਾਰ ਇਹ ਵੀ ਹੁੰਦਾ ਵਾ ਕਿ ਪਾਣੀ ਇੱਕ ਦੋ ਦਿਨ ਚੱਲ ਕੇ ਤੇ ਘਟ ਜੇ, ਉੱਥੇ ਨਿਕਲ ਜਾਂਦਾ ਵਾ। ਕਈ ਵੀ ਜ਼ਿਆਦਾ ਦਿਨ, ਇਹ ਤੇ ਅਗਾੜੀ ਹੁਣ ਬਾਰਿਸ਼ਾਂ ਤੇ ਡਿਪੈਂਡ ਹੁੰਦਾ, ਜੋ ਪਹਾੜੀ ਏਰੀਏ 'ਚ ਬਰਸਾਤ ਹੋਣੀ, ਉਹਦੇ ਤੇ ਡਿਪੈਂਡ ਹੁੰਦਾ। ਤੇ ਇੱਧਰ ਵੀ ਆਵੇ ਪਾਣੀ ਪਾਣੀ ਆ। ਤੇ ਆ ਵੇ, ਉਹ ਕਿਸੇ ਦੀ ਬਹਿਕ ਆ, ਉਹ ਵੀ ਡੁੱਬੀ ਆ। ਬਾਈ ਜੀ, ਜਿਹੜੀ ਇੱਧਰ ਲਾਈਟ ਆਉਣ ਡਈ ਆ ਨਾ, ਜਿੱਦਾਂ ਉਹ ਕਿਸੇ ਦੇ ਬਲਬ ਜਗਦਾ ਵਾ, ਇੱਧਰਲੀ ਦਾ ਸੁੱਚ ਕੱਟ ਛੱਡੋ, ਹੋਰ ਨਾ ਕਰੰਟ ਆਵੇ ਤੇ ਕਿਸੇ ਨੂੰ, ਡੰਗਰ ਵੱਛਾ ਕਿਤੇ ਪਾਣੀ ਪੀਣ ਲੱਗੇ ਤੇ ਕੋਈ ਜਾਨਵਰ ਪਸ਼ੂ ਤੇ ਉਹ ਕੰਮ ਘੜੰਮ ਹੋ ਜੇ, ਉਹ ਕੱਟ ਦੋ। ਪਹਿਲਾਂ ਪਾਣੀ ਘਟਾਇਆ ਸੀ, ਹੁਣ ਫੇਰ ਇਹਨਾਂ ਵਧਾ ਤਾ ਵਾ। ਹੁਣ ਜੋ ਖਬਰਾਂ ਆਉਂਦੀਆਂ, ਉਹਦੇ ਹਿਸਾਬ ਨਾਲ ਪਾਣੀ ਕਹਿੰਦੇ ਵਧਣਾ ਵਾ, ਅਜੇ ਵੀ ਹੋਰ ਵਧਾਉਣਾ ਵਾ ਅਗਾੜੀ। ਪਰਮਾਤਮਾ ਜਾਣਦਾ, ਅਕਾਲ ਪੁਰਖ ਵਾਹਿਗੁਰੂ। ਆਹ ਵੇ ਇੱਥੋਂ ਆ ਜੀ ਨੀਵੀਂ ਥਾਂ ਤੇ ਇੱਥੋਂ ਕਿੰਨੀ ਦਰਿਆ ਨੀਵਾਂ ਆ ਵੀ ਉੱਚਾ ਵਾ। ਤੁਹਾਨੂੰ ਇੱਥੋਂ ਦਿਖਾਉਂਦੇ ਜਿੱਥੇ ਖੜ੍ਹੇ ਆਂ। ਆਹ ਵੇਖੋ ਕਿੰਨੀ ਆ ਪਹਾੜੀ ਜਿਹੀ ਉੱਚੀ ਆ, ਇਸ ਤੋਂ ਇੰਨਾ ਨੀਵਾਂ ਦਰਿਆ ਵਗਦਾ ਏ। ਇਹ ਸਾਡੇ ਪਿੰਡ ਤੋਂ 500 ਮੀਟਰ ਦੀ ਦੂਰੀ ਤੇ ਵਗਦਾ ਵਾ। ਇਹ ਬਿਆਸ ਦਰਿਆ ਵਾ। ਬਾਰ-ਬਾਰ ਖਬਰਾਂ ਆ ਰਹੀਆਂ ਕਿ ਪੌਂਗ ਡੈਮ ਦਾ ਲੇਵਲ ਵਧਿਆ ਵਾ। ਤੇ ਕੋਈ ਵੀ ਹੁਣ ਇਹਦੇ ਪਾਣੀ ਵਾਲੇ ਵੱਲ ਨਾ ਆਵੇ ਕੋਈ, ਹੈਂ। ਜੋ ਹੁਣ ਫਸਲਾਂ ਦਾ ਤੇ ਜੋ ਹੀ ਆ ਰੱਬ ਰਾਖਾ, ਉਹ ਜਾਣਦਾ, ਉਹਨੇ ਦੇਣਾ। ਤੇ ਨਾਲ ਹੀ ਅਕਾਲ ਪੁਰਖ ਵਾਹਿਗੁਰੂ ਦੇ ਹੱਥ ਵਾ। ਤੇ ਜਿਹੜੇ ਵੀਰਾਂ ਦੇ ਬੰਨ੍ਹ ਮਾਰ ਹੇਠਾਂ ਪਾਣੀ ਦੀ, ਉਹਨਾਂ ਦਾ ਜ਼ਰੂਰ ਸਾਥ ਦਿਓ। ਐ ਮਿੱਟੀ ਦੀ ਸੇਵਾ ਸੂਵਾ ਜੋ ਵੀ ਆ, ਉਹਨਾਂ ਨੂੰ ਜਿਹੜੀ ਵੀ ਚੀਜ਼ ਦੀ ਜ਼ਰੂਰਤ ਆ ਪਹੁੰਚਾਓ। ਆਪਾਂ ਇਹੀ ਬੇਨਤੀਆਂ ਕਰਦੇ ਆਂ, ਹੈਂ। ਤੇ ਦਓ ਜ਼ਰੂਰ ਉਹਨਾਂ ਨੂੰ ਕਿ ਜਿੱਥੇ ਮੰਨ ਲਓ ਟਰੈਕਟਰਾਂ ਦੀ ਲੋੜ ਆ, ਮਸ਼ੀਨਰੀ ਕਿਸੇ ਵੀ ਪ੍ਰਕਾਰ ਦੀ ਲੋੜ ਆ, ਪਹੁੰਚਾਓ, ਤਾਂ ਅਗਲਿਆਂ ਦਾ ਬਚਾਅ ਹੋ ਸਕੇ, ਹੈ ਨਾ ਵੀ। ਕਿਉਂਕਿ ਇਨਸਾਨ ਹੀ ਇਨਸਾਨ ਦੇ ਕੰਮ ਆਉਂਦਾ ਵਾ, ਠੀਕ ਹੈ ਨਾ। ਆਪਣੀ ਭਾਈਬੰਦੀ ਕਰਕੇ ਸਾਥ ਦਿਓ ਉਹਨਾਂ ਦਾ, ਠੀਕ ਹੈ ਨਾ। ਭਾਈਚਾਰਕ ਸਾਂਝ, ਇਨਸਾਨੀ ਨਾਤੇ ਤੇ ਸਾਥ ਦਿਓ, ਇਨਸਾਨੀਅਤ ਦੇ ਨਾਤੇ ਤੇ, ਤੇ ਅਗਲੇ ਦਾ ਵੀ ਬਚਾਅ ਹੋਵੇ। ਕਿਸੇ ਦਾ ਭਲਾ ਕਰਾਂਗੇ ਬਾਈ ਜੀ, ਆਪ ਦਾ ਵੀ ਭਲਾ ਹੋਊਗਾ, ਪਰਮਾਤਮਾ ਕਰੂਗਾ, ਹੈ ਨਾ। ਆਹ ਪਪੂਲਰ ਆ, ਸਾਰੇ ਅੱਧੇ ਵੱਧ ਡੁੱਬੇ ਆ, ਇਹ ਪਾਣੀ 'ਚ ਹੀ ਆ। ਇਹ ਦਰਿਆ ਦੇ ਕੰਢੇ ਤੋਂ ਕੋਈ 2 ਕੁ ਕਿੱਲੇ ਹਟਵੇਂ ਆ, ਡੁੱਬੇ ਪਏ ਆ। ਤੇ ਆਹ ਦੇਖ ਲਓ, ਪਾਣੀ ਪਾਣੀ ਆ ਚਾਰ ਚੁਫੇਰੇ। ਜਿੱਥੋਂ ਤੱਕ ਨਿਗਾਹ ਜਾਂਦੀ ਕੈਮਰੇ ਦੀ 'ਚ ਵੀ ਪਾਣੀ ਪਾਣੀ ਨਜ਼ਰ ਆਉਂਦਾ ਵਾ। ਤੇ ਜਿਹੜੇ ਵੀ ਵੀਰਾਂ ਨੂੰ ਕਿਸੇ ਚੀਜ਼ ਦੀ ਜ਼ਰੂਰਤ ਆ, ਪਹੁੰਚਾਓ। ਜੇ ਕੋਈ ਪਾਣੀ 'ਚ ਫਸਿਆ, ਉਹਨੂੰ ਬੇੜੀ ਤੇ ਲਜਾ ਕੇ ਕਿਸ਼ਤੀ ਜਾਂ ਵੱਡੀ ਬੇੜੀ ਕੱਢੋ। ਜਿਸ ਤਰ੍ਹਾਂ ਦਾ ਵੀ ਕਿਸੇ ਦਾ ਡੰਗਰ ਵੱਛਾ ਮਾਲ, ਕੋਈ ਵੀ ਸੰਦ ਭਾਂਡਾ ਕਿਸੇ ਵੀ ਪ੍ਰਕਾਰ ਦਾ, ਜ਼ਰੂਰ ਅਗਲੇ ਦੀ ਮਦਦ ਕਰੋ। ਤੇ ਹੈਂ, ਉਹ ਬੰਨ੍ਹ ਦੇ ਲਾਗੇ ਵੀ ਬੈਕਾਂ ਵਾਲੇ ਆ ਜਿਹੜੇ, ਉਹ ਵੀ ਨਿਕਲ ਜਾਓ ਬਾਹਰ, ਕਿਉਂਕਿ ਪਾਣੀ ਹੁਣ ਵਧਣਾ ਵਾ, ਕਿਉਂਕਿ ਜਦੋਂ ਲੈਵਲ ਵਧਦਾ ਨਾ ਡੈਮ ਦਾ, ਫਿਰ ਉਹ ਪਾਣੀ ਕੱਢਦੇ ਆ, ਛੱਡਦੇ ਆ, ਕੀ ਪਤਾ ਨਾ ਕਿੰਨਾ ਛੱਡਣਾ। ਠੀਕ ਆ ਨਾ? ਆਹ ਦੇਖ ਲਓ, ਆਹ ਵੇਖ ਲਓ, ਕਾਹੀਆਂ ਜਿਹੀਆਂ ਨਹੀਂ ਡੁੱਬਦੀਆਂ, ਪਾਣੀ ਵੱਧ ਵੀ ਆ ਜੇ। ਇਹ ਐਡੀ ਐਡੀਆਂ ਉੱਚੀਆਂ ਵਾ। ਹੈਂ। ਤੇ ਆਪਣੀਆਂ ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਿਓ ਤੇ ਉਹਨਾਂ ਦਾ ਸਾਥ ਦਿਓ, ਜ਼ਰੂਰ ਦਿਓ। ਜਿਹੜੇ ਕਿਸੇ ਥਾਂ ਪਾਣੀ 'ਚ ਫਸੇ ਆ, ਉਹਨਾਂ ਨੂੰ ਜ਼ਰੂਰ ਕੱਢੋ। ਤੇ ਚਲੋ ਠੀਕ ਆ, ਅੱਜ ਵਾਲਾ ਵਲੌਗ ਇੱਥੋਂ ਤੱਕ ਸੀ। ਇਹਨੂੰ ਲਾਈਕ ਕਰਿਓ, ਸ਼ੇਅਰ ਕਰਿਓ। ਜਿਹੜੇ ਵੀਰ ਚੈਨਲ ਤੇ ਨਵੇਂ ਆਏ ਆ, ਜ਼ਰੂਰ ਸਬਸਕ੍ਰਾਈਬ ਕਰਿਓ। ਤੁਹਾਡਾ ਵਲੌਗ ਵੇਖਣ ਤੇ ਬਹੁਤ ਬਹੁਤ ਧੰਨਵਾਦ।